ਮੇਰੇ channel Positive Vibes with Oshin Moudgil ਤੇ ਤੁਹਾਡਾ ਸਵਾਗਤ ਹੈ। ਅੱਜ ਨਾ ਮੇਰਾ ਨਾ ਕਾਫੀ ਟਾਈਮ ਦਾ ਸੀ ਕਿ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂ, ਤੇ ਮੈਂ ਮਨ 'ਚ ਸੋਚਿਆ ਕਿ ਇੱਕ ਵੱਡੀ ਵੀਡੀਓ ਬਣਾਈ ਜਾਵੇ ਤਾਂ ਕਿ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਸਕਾਂ। ਆਪਾਂ ਸਭ ਤੋਂ ਪਹਿਲਾਂ ਕਰਦੇ ਹਾਂ ਬਚਪਨ ਦੀ ਗੱਲ। ਜਦੋਂ ਨਾ ਮਤਲਬ ਬਚਪਨ ਦੇ ਵਿੱਚ ਖੇਡਦੇ ਹੁੰਦੇ ਸੀ, ਉਦੋਂ ਮਤਲਬ ਗਲੀ ਦੇ ਬੱਚੇ ਖੇਡਦੇ ਹੁੰਦੇ ਸੀ ਨਾ, ਜਾਂ ਆਪਦੇ ਪਿੰਡ ਦੇ ਬੱਚੇ ਖੇਡਦੇ ਹੁੰਦੇ ਸੀ, ਉਦੋਂ ਇਹ ਨਹੀਂ ਹੁੰਦਾ ਸੀਗਾ ਕਿ ਇਹ ਮਤਲਬ ਮੁੰਡਾ ਹੈ ਜਾਂ ਕੁੜੀ ਹੈ, ਸਾਰੇ ਮੁੰਡੇ ਕੁੜੀਆਂ ਆਪਸ 'ਚ ਮਿਲ ਕੇ ਖੇਡਦੇ ਸੀ। ਉਦੋਂ ਅਜਿਹਾ ਟਾਈਮ ਸੀ। ਅਸੀਂ ਨਾ ਮੈਂ ਦੇਖਿਆ ਕਿ ਅਸੀਂ ਨਾ ਗਲੀਆਂ ਦੇ ਵਿੱਚ ਹੀ ਖੇਡਦੇ ਰਹਿੰਦੇ। ਉਦੋਂ ਮਸ਼ੀਨਰੀ ਵੀ ਘੱਟ ਸੀ, ਜਿਵੇਂ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਮਸ਼ੀਨਰੀ ਹੋ ਗਈ ਹੈ, ਕਾਰਸ ਸਕੂਟਰ ਬਹੁਤ ਜ਼ਿਆਦਾ ਨੇ। ਉਦੋਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ, ਹੁੰਦੀਆਂ ਸੀ ਪਰ ਬਹੁਤ ਘੱਟ ਹੁੰਦੀਆਂ ਸੀ। ਅਤੇ ਪੇਰੈਂਟਸ ਸਾਡੇ ਸਾਨੂੰ ਮਤਲਬ ਬੇਫਿਕਰੀ ਨਾਲ ਕਿ ਹਾਂਜੀ ਗੁਆਂਢੀਆਂ ਦੇ ਬੱਚੇ ਨਾਲ ਖੇਡ ਰਹੇ ਹੋ, ਠੀਕ ਹੈ, ਓਕੇ। ਪਰ ਅੱਜ ਕੱਲ੍ਹ ਤੁਸੀਂ ਦੇਖਿਆ ਟਾਈਮ ਹੀ ਨਹੀਂ ਰਿਹਾ। ਮੈਂ ਇੱਕ ਨਿਊਜ਼ ਪੜ੍ਹੀ ਸੀ ਕਿ ਪੰਜ ਸਾਲ ਦੇ ਬੱਚੇ ਦਾ ਮਤਲਬ ਉਹਨੂੰ ਕਿਸੇ ਪ੍ਰਵਾਸੀ ਮਜ਼ਦੂਰ ਨੇ ਮਤਲਬ ਉਹਦਾ ਮਰਡਰ ਕਰਤਾ। ਯਾਰ ਮੈਂ ਸੱਚੀ ਸ਼ੌਕਿੰਗ ਨਿਊਜ਼ ਸੀ ਮੇਰੇ ਲਈ। ਅਤੇ ਪਹਿਲਾਂ ਅਸੀਂ ਤਾਂ ਗਲੀਆਂ ਦੇ ਵਿੱਚ ਆਮ ਹੀ ਖੇਡਦੇ ਰਹਿੰਦੇ ਸੀ। ਅਤੇ ਜੇ ਮੈਂ ਹੁਣ ਆਪਦੇ ਬੇਟੇ ਦੀ ਗੱਲ ਕਰਾਂ, ਸੱਚੀ ਲਿਟਰਲੀ ਮੈਂ ਡਰਦੀ ਹਾਂ ਕਿ ਮੈਂ ਉਹਨੂੰ ਬਾਹਰ ਨਾ ਕੱਢਾਂ। ਕਿੰਨਾ ਸੋਹਣਾ ਪੀਰੀਅਡ ਸੀ ਉਹ, ਗੋਲਡਨ ਪੀਰੀਅਡ ਸੀ, ਜਦੋਂ ਸ਼ਕਤੀਮਾਨ ਆਉਂਦਾ ਸੀ ਨਾ ਸਾਡੇ ਸਾਰੇ ਘਰ, ਮਤਲਬ ਜਿੰਨੇ ਵੀ ਮੇਰੇ ਕਜ਼ਨ ਹੁੰਦੇ ਸੀ, ਪਹਿਲਾਂ ਕਜ਼ਨ ਵੀ ਨਹੀਂ ਕਹਿੰਦੇ ਹੁੰਦੇ ਸੀ, ਐਂ ਕਹਿੰਦੇ ਹੁੰਦੇ ਸੀ ਮੇਰਾ ਭਰਾ ਹੈ ਜੀ, ਇਹ ਕਜ਼ਨ ਵਾਲਾ ਵੀ ਹੁਣ ਆਇਆ। ਪਹਿਲਾਂ ਜੀ ਮੇਰੇ ਚਾਚੇ ਦਾ ਮੁੰਡਾ ਹੈ, ਮੇਰੇ ਤਾਏ ਦਾ ਮੁੰਡਾ ਹੈ, ਮੇਰੇ ਭੂਆ ਦਾ ਮੁੰਡਾ ਹੈ, ਪਹਿਲਾਂ ਇਹੀ ਗੱਲਾਂ ਕਰਦੇ ਹੁੰਦੇ ਸੀਗੇ। ਅਤੇ ਜਦੋਂ ਅਸੀਂ ਨਾ ਸਾਰੇ ਭੈਣ ਭਰਾ ਮਿਲ ਕੇ ਮਤਲਬ ਸ਼ਕਤੀਮਾਨ ਸੰਡੇ ਵਾਲੇ ਦਿਨ ਪੱਕਾ ਦੇਖਦੇ, ਅਤੇ ਮੇਰੇ ਮੰਮੀ ਨੇ ਬਿਲਕੁਲ ਵੀ ਨਹੀਂ ਮਤਲਬ ਖਿਝਣਾ ਕਿ ਇੰਨੇ ਬੱਚੇ ਸਾਡੇ ਘਰ ਆ ਰਹੇ ਨੇ। ਉਦੋਂ ਮਾਵਾਂ ਖੁਸ਼ ਹੁੰਦੀਆਂ ਸੀ। ਮੈਂ ਆਪਦੇ ਬੇਟੇ ਨੂੰ ਦੱਸਿਆ ਕਿ ਅਸੀਂ ਨਾ ਬੈਲ ਵਜਾ ਕੇ ਘਰਾਂ ਦੀਆਂ ਭੱਜ ਲੈਂਦੇ ਹੁੰਦੇ ਸੀਗੇ, ਅਤੇ ਉਸ ਟਾਈਮ ਨਾ ਆਂਟੀਆਂ ਗੁੱਸਾ ਕਰਦੀਆਂ ਹੁੰਦੀਆਂ ਸੀਗੀਆਂ, ਆਂਢ ਗੁਆਂਢ ਵਾਲੇ ਗੁੱਸਾ ਕਰਦੇ ਹੁੰਦੇ ਸੀ, ਉਹ ਵੀ ਨਾ ਬੜੇ ਪਿਆਰ ਨਾਲ, ਬਸ ਵੈਸੇ ਹੀ ਬਸ ਅੰਦਰੋਂ ਹੀ ਹਲਕੀ ਜਿਹੀ ਝਿੜਕ ਦੇ ਦੇਣੀ। ਪਰ ਅੱਜ ਕੱਲ੍ਹ ਜੇ ਸਾਡੇ ਟਾਈਮ ਦੇ ਵਿੱਚ ਜੇ ਅਸੀਂ ਕਿਸੇ ਦੀ ਬੈਲ ਖੜਕਾ ਕੇ ਆਏ, ਬੱਚੇ ਭੱਜਣਗੇ, ਮੈਨੂੰ ਤਾਂ ਲੱਗਦਾ ਵੀ ਪੇਰੈਂਟਸ ਤੱਕ ਪਹੁੰਚ ਜਾਣਗੇ। ਅਤੇ ਉਹ ਆਂਟੀਆਂ ਨੇ ਵੀ ਕਦੇ ਵੀ ਸਾਡੇ ਘਰੇ ਉਲਾਂਭਾ ਦੇਣ ਆਉਣਾ ਵੀ ਤੁਹਾਡੇ ਬੱਚੇ ਬੈਲ ਵਜਾ ਕੇ ਗਏ ਨੇ। ਇੱਕ ਉਹ ਹੁੰਦਾ ਸੀ ਨਾ ਗਹਾਰਨੀ ਤੇਰੇ ਮੱਥੇ ਮਾਰਨੀ, ਉਹ ਤਿੰਨ ਜਿਨ੍ਹਾਂ ਦੇ ਜਵਾਕ ਹੁੰਦੇ ਸੀ, ਉਹ ਚੀਜ਼, ਉਹ ਕਿੱਸਾ ਤੁਸੀਂ ਮੈਨੂੰ ਦੱਸਿਓ। ਉਹ ਮਤਲਬ ਬੜਾ ਜੇ ਕਿਸੇ ਦੇ ਹੋ ਜਾਂਦੇ ਨਾ ਅੱਖ ਦੇ ਉੱਤੇ ਫੁੰਸੀ ਹੋ ਜਾਂਦੀ ਅਤੇ ਫਿਰ ਉਹ ਭੱਜਣਾ ਕਹਿ ਕੇ। ਕਿੰਨਾ ਗੋਲਡਨ ਪੀਰੀਅਡ, ਕਿੰਨਾ ਸੋਹਣਾ ਪੀਰੀਅਡ ਸੀ ਉਹ। ਅਤੇ ਜਿਹੜੇ ਆਹ ਜਿਹੜੀਆਂ ਜਮੈਟਰੀਆਂ ਬੱਚਿਆਂ ਨੂੰ ਹੁਣ ਇੱਦਾਂ ਹੀ ਮਿਲ ਜਾਂਦੀਆਂ ਨੇ, ਮੋਲ 'ਚ ਜਾਂਦੇ ਨੇ ਪੇਰੈਂਟਸ, ਮਿੰਟ 'ਚ ਹੀ ਅਸੀਂ ਦਵਾ ਦਿੰਦੇ ਹਾਂ ਬੱਚਿਆਂ ਨੂੰ, ਉਹ ਸਾਨੂੰ ਬੜੀ ਮੁਸ਼ਕਿਲ ਨਾਲ ਮਿਲਦੀ। ਅਤੇ ਜਿਹੜੇ ਸਾਡੇ ਕੱਪੜੇ ਹੁੰਦੇ ਸੀ ਨਾ, ਮਤਲਬ ਪਹਿਲਾਂ ਮੇਰੇ ਮਤਲਬ ਪੇਰੈਂਟਸ ਸੀਗੇ ਸਾਡੇ, ਅਸੀਂ ਦੋ ਤਿੰਨ ਮਤਲਬ ਭੈਣਾਂ ਇਹੋ ਜਿਹੀਆਂ ਸੀ ਜਿਹਨਾਂ ਨੂੰ ਮੁੰਡਿਆਂ ਵਾਂਗੂ ਰੱਖਿਆ ਹੋਇਆ ਸੀ, ਇਨਕਲੂਡਿੰਗ ਮੀ। ਅਤੇ ਅਸੀਂ ਨਾ ਮਤਲਬ ਮੁੰਡਿਆਂ ਵਾਲੇ ਕੱਪੜੇ ਪਾਉਂਦੇ ਹੁੰਦੇ ਸੀ। ਮੇਰੇ ਬ੍ਰਦਰ ਦੇ ਕੱਪੜੇ ਮੇਰੇ ਆ ਜਾਂਦੇ ਅਤੇ ਮੇਰੇ ਕੱਪੜੇ ਮੇਰੇ ਚਾਚਾ ਜੀ ਦੇ ਮੁੰਡੇ ਨੂੰ ਆ ਜਾਣੇ। ਅਸੀਂ ਇੱਦਾਂ ਕੱਪੜੇ ਪਾ ਕੇ ਆਪਣਾ ਟਾਈਮ ਬਿਤਾਇਆ ਅਤੇ ਪੇਰੈਂਟਸ ਵੀ ਉਦੋਂ ਖੁਸ਼ ਸੀ ਕੱਪੜੇ ਦੇ ਕੇ, ਅਤੇ ਉਹ ਪੇਰੈਂਟਸ ਵੀ ਖੁਸ਼ ਸੀ ਕੱਪੜੇ ਲੈ ਕੇ।
ਕਦੇ ਕਿਸੇ ਨਾਲ ਕੋਈ ਦਰੌਂਤ ਨਹੀਂ ਹੁੰਦੀ ਸੀ, ਇੰਨਾ ਸੋਹਣਾ ਪੀਰੀਅਡ ਸੀ। ਤੁਸੀਂ ਆਪ ਸੋਚ ਕੇ ਦੇਖੋ ਕਿ ਕਾਸ਼ ਕਿ ਉਹ ਦਿਨ ਵਾਪਿਸ ਆ ਜਾਣ, ਪਰ ਨਹੀਂ ਆਉਂਦੇ। ਪਤਾ ਨਹੀਂ ਮੈਨੂੰ ਕਿਉਂ ਲੱਗਦਾ ਰਹਿੰਦਾ ਕਿ ਜਿਹੜੇ ਸਾਡੇ ਹੁਣ ਵਾਲੀ ਜਨਰੇਸ਼ਨ ਦੇ ਬੱਚੇ ਨੇ, ਉਹ ਤਾਂ ਇਹ ਚੀਜ਼ ਦੇਖ ਹੀ ਨਹੀਂ ਪਾਉਣਗੇ। ਅਸੀਂ ਤਾਂ ਟੈਕਨੋਲੋਜੀ ਵੀ ਬਦਲਦੀ ਦੇਖੀ ਹੈ, ਅਸੀਂ ਐਂ ਵੀ ਦੇਖਿਆ। ਇੱਕ ਗੱਲ ਹੋਰ ਤੁਹਾਨੂੰ ਸੁਣਾਉਂਦੀ ਹਾਂ ਮੈਂ, ਮੇਰੇ ਗੱਲਾਂ ਯਾਦ ਆ ਰਹੀਆਂ, ਮੈਂ ਨਾਲ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਅੱਜ ਕੱਲ੍ਹ ਤਾਂ ਇਨਵਰਟਰ ਦੀ ਫੈਸਿਲਿਟੀ ਹੋ ਗਈ, ਇੰਨੀਆਂ ਸਹੂਲਤਾਂ ਮਿਲ ਗਈਆਂ ਨੇ ਸਾਨੂੰ, ਅਤੇ ਉਸ ਟਾਈਮ ਕਿਹੜੇ ਇਨਵਰਟਰ ਹੁੰਦੇ ਸੀ? ਜੇ ਹੁੰਦੇ ਸੀਗੇ, ਦੇਖੋ ਮਿਡਲ ਕਲਾਸ ਫੈਮਿਲੀ ਤਾਂ ਅਫੋਰਡ ਹੀ ਨਹੀਂ ਕਰ ਪਾਉਂਦੀ ਸੀ ਇਹ ਚੀਜ਼ਾਂ। ਜਨਰੇਟਰ ਤਾਂ ਕਿਸੇ ਟਾਵੇਂ ਟੱਲੇ ਦੇ ਘਰ ਹੁੰਦੇ ਸੀ, ਜਿਹੜੇ ਬਹੁਤ ਮਤਲਬ ਜਿਹੜੇ ਕਹਿ ਦਿੰਦੇ ਨਾ ਆਪਾਂ ਰਿਚ ਕਲਾਸ ਪਰਸਨ ਹੁੰਦੇ ਸੀਗੇ। ਸਾਡੇ ਘਰੇ, ਮੈਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਸਾਡੇ ਘਰੇ ਇਨਵਰਟਰ ਨਹੀਂ ਹੁੰਦਾ ਸੀ ਉਸ ਟਾਈਮ ਜਦੋਂ ਅਸੀਂ ਬਹੁਤ ਛੋਟੇ ਹੁੰਦੇ ਸੀ। ਬਾਅਦ ਵਿੱਚ ਲਗਾਇਆ ਕਾਫੀ ਟਾਈਮ ਬਾਅਦ, ਜਦੋਂ ਇਨਵਰਟਰ ਦਾ ਟਰੈਂਡ ਜਿਹਾ ਵਧਿਆ। ਅਸੀਂ ਮੇਰੇ ਦਾਦਾ ਜੀ ਨਾ ਸਾਨੂੰ, ਦਾਦਾ ਦਾਦੀ ਜੀ ਉੱਪਰ ਲੈ ਕੇ ਚਲੇ ਜਾਂਦੇ ਛੱਤ 'ਤੇ, ਉਹ ਕਹਿ ਦਿੰਦੇ ਭਈ ਕੋਈ ਗੱਲ ਨਹੀਂ, ਹਜੇ ਲਾਈਟ ਨਹੀਂ, ਅਸੀਂ ਆਪਾਂ ਬੁਝਾਰਤਾਂ ਪਾਉਂਦੇ ਹਾਂ। ਫਿਰ ਬੁਝਾਰਤਾਂ ਪਾਉਂਦੇ। ਮੇਰੇ ਦਾਦਾ ਜੀ ਕਹਿੰਦੇ ਹੁੰਦੇ, ਮੇਰੇ ਯਾਦ ਹੈ, ਮੇਰੇ ਦਾਦਾ ਜੀ ਉੱਧਰ ਜਲੰਧਰ ਦੇ ਨੇ, ਜਲੰਧਰ ਦੇ ਸੀਗੇ, ਮਤਲਬ ਹੁਣ ਤਾਂ ਉਹਨਾਂ ਦੀ ਡੈਥ ਹੋ ਚੁੱਕੀ ਹੈਗੀ, ਅਤੇ ਜਲੰਧਰ ਦੇ ਸੀਗੇ, ਅਤੇ ਉਹ ਕਹਿ ਦਿੰਦੇ ਕਿ ਚਲੋ ਬੱਚਿਓ ਪੁਰ ਗਿਣੋ। ਫਿਰ ਅਸੀਂ ਪੁਰ ਗਿਣਦੇ, ਜਿਵੇਂ ਉਦੈਪੁਰ, ਆਦਮਪੁਰ, ਇੱਦਾਂ ਕਰਕੇ। ਉਹ ਫਿਰ ਹਵਾ ਚੱਲਣ ਲੱਗ ਜਾਂਦੀ। ਇੱਕ ਦਿਨ ਮੇਰੇ ਦਾਦਾ ਜੀ ਕਹਿੰਦੇ ਉਹ ਗੜ੍ਹ ਗਿਣ ਲਓ। ਅਸੀਂ ਕਿਹਾ ਕਿਉਂ? ਕਹਿੰਦੇ ਹੋ ਸਕਦਾ ਮੀਂਹ ਪੈ ਜੇ। ਅਸੀਂ ਲੱਗ ਗਏ ਜੀ ਚੰਡੀਗੜ੍ਹ, ਅਹਿਮਦਗੜ੍ਹ, ਐਵੇਂ ਕਰਕੇ ਗੜ੍ਹ ਗਿਣਨ ਲੱਗ ਗਏ। ਉਹ ਸੱਚੀ ਮੀਂਹ ਆ ਗਿਆ। ਅਤੇ ਉਦੋਂ ਤਾਂ ਇੱਦਾਂ ਲੱਗਦਾ ਸੀ ਕਿ ਮੇਰੇ ਦਾਦਾ ਜੀ ਨਾ ਕੋਈ ਜਾਦੂਗਰ ਨੇ। ਸੱਚੀ ਕਿੰਨਾ ਵਧੀਆ ਟਾਈਮ ਸੀ। ਮੈਂ ਹੁਣ ਵੀ ਨਾ ਜਦੋਂ ਉਹ ਟਾਈਮ ਯਾਦ ਕਰਦੀ, ਮੈਨੂੰ ਸੁਪਨੇ ਵੀ ਮੇਰੇ ਬਚਪਨ ਦੇ ਘਰ ਦੇ ਆਉਂਦੇ ਨੇ। ਮੈਨੇ ਕਦੇ ਵੀ ਮਤਲਬ ਮੇਰੇ ਮਤਲਬ ਫੈਮਿਲੀ ਮਤਲਬ ਮੈਰਿਜ ਤੋਂ ਬਾਅਦ ਵਾਲੇ ਘਰ ਦੇ ਬਹੁਤ ਰੇਅਰਲੀ ਸੁਪਨੇ ਆਏ ਨੇ, ਨਵੇਂ ਘਰ ਦੇ ਬਹੁਤ ਰੇਅਰਲੀ ਸੁਪਨੇ ਆਏ ਨੇ। ਮੈਨੂੰ ਆਪਦੇ ਬਚਪਨ ਦੇ ਘਰ ਦੇ ਸੁਪਨੇ ਆਉਂਦੇ ਨੇ, ਮੈਂ ਉੱਥੇ ਹੀ ਘੁੰਮਦੀ ਫਿਰਦੀ ਰਹਿੰਦੀ ਹਾਂ। ਕਰੈਕਟਰਸ ਸਾਰੇ ਇਹੀ ਨੇ। ਦੇਖਿਆ ਵੀ ਆਪਣਾ ਮਾਈਂਡ ਨਾ ਜਿਹੜਾ ਮਤਲਬ ਉਸ ਚੀਜ਼ ਨੂੰ ਯਾਦ ਰੱਖ ਰਿਹਾ ਕਿ ਜਿਹੜਾ ਆਪਣੇ ਬਚਪਨ 'ਚ, ਕਿਉਂ ਆਪਣਾ ਉਹ ਪੀਰੀਅਡ ਬਹੁਤ ਸੋਹਣਾ ਸੀ, ਬਹੁਤ ਸੋਹਣਾ ਪੀਰੀਅਡ ਲੰਘਿਆ। ਚਾਚੀਆਂ ਤਾਈਆਂ ਵੀ ਮਾਵਾਂ ਹੀ ਹੁੰਦੀਆਂ ਸੀਗੀਆਂ ਉਦੋਂ। ਜੇ ਆਪ ਮੈਂ ਰੁੱਸ ਜਾਣਾ ਕਿ ਨਹੀਂ ਮੇਰੇ ਪਸੰਦ ਦੀ ਸਬਜ਼ੀ ਨਹੀਂ ਬਣੀ, ਮੇਰੀਆਂ ਤਿੰਨ ਚਾਰ ਚਾਚੀਆਂ ਨੇ ਕਹਿਣਾ ਆ ਜਾ ਮੇਰੇ ਕੋਲ ਆ ਕੇ ਖਾ ਲਾ। ਉਦੋਂ ਬਸ ਗੋਲਡਨ ਪੀਰੀਅਡ ਸੀ। ਅਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਹੋਰ ਸੁਣਾਉਂਦੀ ਹੈਗੀ, ਮਤਲਬ ਮੇਰੇ ਪਿੰਡ, ਮੇਰੇ ਨਾਨਕੇ ਹੈਗੇ ਆ ਪਿੰਡ ਥਰੀਕੇ, ਜ਼ਿਲ੍ਹਾ ਲੁਧਿਆਣਾ ਦੇ ਨੇ। ਅਤੇ ਉੱਥੇ ਜਦੋਂ ਅਸੀਂ ਜਾਣਾ ਨਾ, ਮਤਲਬ ਸਾਨੂੰ ਸ਼ਹਿਰ 'ਚ ਇੰਨਾ ਜਿਹੜੀ ਬੋਹਲੀ ਹੁੰਦੀ ਹੈ, ਜਦੋਂ ਮਤਲਬ ਕੋਈ ਵੱਛੀ ਕੱਟਾ ਹੁੰਦੇ ਆ ਹੈ ਨਾ, ਅਤੇ ਉਸ ਤੋਂ ਬਾਅਦ ਮਤਲਬ ਉਹ ਬੋਹਲੀ ਪਹਿਲਾਂ ਦੁੱਧ ਤਿਆਰ ਹੁੰਦਾ, ਉਹ ਸਾਨੇ ਜਦੋਂ ਫਸਟ ਟਾਈਮ ਮੈਨੇ ਨਾਨਕੇ ਆਪਦੇ ਖਾਧੀ ਤਾਂ ਮੈਨੂੰ ਬੜੀ ਟੇਸਟੀ ਲੱਗੀ। ਅਤੇ ਐਵੇਂ ਕਰਕੇ ਮੇਰੇ ਮਤਲਬ ਭੈਣ ਭਰਾ, ਮੇਰੀ ਮਾਸੀ ਦੇ ਬੱਚੇ, ਉਹ ਚੰਡੀਗੜ੍ਹ ਤੋਂ ਸੀਗੇ ਅਤੇ ਉਹਨਾਂ ਨੇ ਖਾਧੀ, ਉਹਨਾਂ ਨੂੰ ਵੀ ਟੇਸਟੀ ਲੱਗੀ। ਅਸੀਂ ਨਹੀਂ ਇੰਨਾ ਟੇਸਟ ਵਗੈਰਾ ਕੀਤਾ ਸੀਗਾ। ਫਿਰ ਜਦੋਂ ਵੀ ਅਸੀਂ ਜਾਂਦੇ ਨਾ, ਸਾਰੇ ਪਿੰਡ 'ਚ ਰੌਲਾ ਪੈ ਜਾਂਦਾ ਸੀ ਵੀ ਹਾਂ ਉਹਨਾਂ ਦੇ ਦੋਹਤੇ ਆਏ ਹੋਏ ਨੇ। ਅਤੇ ਉਹ ਸਾਨੂੰ ਮਤਲਬ ਉੱਥੇ ਨਾਨਕੇ ਘਰ ਮੇਰੇ ਪਕੜਾ ਕੇ ਜਾਂਦੇ ਹੁੰਦੇ ਸੀ। ਉਦੋਂ ਨਾ ਮਤਲਬ ਘਲਾੜੀ ਦਾ ਗੁੜ ਕਿਸੇ ਟੋਫੀ ਤੋਂ, ਕੈਂਡੀ ਤੋਂ ਘੱਟ ਨਹੀਂ ਲੱਗਦਾ ਹੁੰਦਾ ਸੀ, ਇੰਨਾ ਟੇਸਟੀ ਲੱਗਦਾ ਹੁੰਦਾ ਸੀ। ਅਤੇ ਸਾਡੇ ਵੀ ਘਰ ਜਦੋਂ ਮੇਰੀ ਭੂਆ ਜੀ ਦੇ ਬੱਚੇ ਆਉਂਦੇ ਹੁੰਦੇ ਸੀ, ਸਾਰੇ ਆਲੇ ਦੁਆਲੇ ਗਲੀ ਗੁਆਂਢ ਨੂੰ ਪਤਾ ਚੱਲ ਜਾਂਦਾ ਸੀ ਵੀ ਹਾਂ ਇਹਨਾਂ ਦੇ ਦੋਹਤਾ ਦੋਹਤੀ ਆਏ ਹੋਏ ਨੇ।
ਕਿੰਨਾ ਹੁੰਦਾ ਸੀ ਨਾ। ਅੱਜ ਕੱਲ੍ਹ ਬੱਚੇ ਜਾਂਦੇ ਨੇ ਨਾਨਕੇ, ਕਾਰਾਂ 'ਚ ਜਾਂਦੇ ਨੇ, ਕਾਰਾਂ 'ਚ ਜਾ ਕੇ ਮੁੜ ਆਉਂਦੇ ਨੇ। ਪੇਰੈਂਟਸ ਬਸ ਉੱਥੇ ਹੀ ਇੱਕ ਮਤਲਬ ਉਹਨਾਂ ਦਾ ਲਿਮਟਿਡ ਜਿਹਾ ਦਾਇਰਾ ਹੁੰਦਾ ਵੀ ਉੱਥੇ ਹੀ ਖੇਡਦੇ ਨੇ। ਕਿਸੇ ਦੇ ਘਰ ਮਤਲਬ ਹੋ ਸਕਦਾ ਪਿੰਡਾਂ 'ਚ ਇਹ ਹੋਵੇ, ਪਰ ਮੈਨੂੰ ਲੱਗਦਾ ਨਹੀਂ ਕਿ ਸ਼ਹਿਰਾਂ 'ਚ ਇੱਥੇ ਇੰਨਾ ਰਿਵਾਜ਼ ਨਹੀਂ ਹੈਗਾ ਕਿ ਹਾਂ ਦੋਹਤਾ ਦੋਹਤੀ ਆਏ ਤੇ ਵੀ ਐਵੇਂ ਗਲੀ ਗੁਆਂਢ 'ਚ ਅਸੀਂ ਜਾ ਕੇ ਦੱਸੀਏ। ਕਿੰਨਾ ਵਧੀਆ ਪੀਰੀਅਡ ਸੀ। ਤੁਸੀਂ ਵੀ ਮੇਰੇ ਨਾਲ ਨਾ ਜਿੰਨੀਆਂ ਕੁ ਤੁਹਾਡੇ ਬਚਪਨ ਦੀਆਂ ਗੱਲਾਂ ਨੇ, ਹਜੇ ਤਾਂ ਮੈਂ ਬਹੁਤ ਥੋੜ੍ਹੀਆਂ ਗੱਲਾਂ ਕੀਤੀਆਂ, ਆਪਾਂ ਪਾਰਟ ਟੂ ਵੀ ਲੈ ਕੇ ਜਾਵਾਂਗੇ। ਤੁਸੀਂ ਮੇਰੇ ਨਾਲ ਜ਼ਰੂਰ ਸਾਂਝੀਆਂ ਕਰਨੀ ਹੈ ਤੇ ਮੈਨੂੰ ਦੱਸਣਾ ਕਿ ਤੁਹਾਡਾ ਬਚਪਨ ਕਿਵੇਂ ਬੀਤਿਆ। ਮੇਰਾ ਬਚਪਨ ਤਾਂ ਬਹੁਤ ਵਧੀਆ ਬੀਤਿਆ ਤੇ ਤੁਸੀਂ ਆਪਦੇ ਬਚਪਨ ਬਾਰੇ ਵੀ ਦੱਸਣਾ। ਧੰਨਵਾਦ।